ਆਪਾਂ ਸਾਰੇ ਬਹੁਤ ਹੀ ਬੈਰਾਗਮਈ ਸਮਾਗਮ ਦੇ ਅੰਦਰ ਜੁੜ ਬੈਠੇ ਹਾਂ। ਬਹੁਤ ਹੀ ਪਿਆਰ ਵਾਲੇ, ਨਿੱਘੇ ਸੁਭਾਅ ਵਾਲੇ, ਮਿਲਾਪੜੇ ਸਰਦਾਰ ਜਸਵਿੰਦਰ ਸਿੰਘ ਜੀ ਭੱਲਾ, ਉਹਨਾਂ ਦੀ ਰੂਹ ਦੀ ਕਲਿਆਣ ਵਾਸਤੇ ਸਤਿਗੁਰਾਂ ਦੀ ਇਲਾਹੀ ਬਾਣੀ ਦਾ ਕੀਰਤਨ ਹੋ ਰਿਹਾ ਹੈ। ਕਈ ਗੱਲਾਂ ਦਾ ਸਾਨੂੰ ਚਿੱਤ ਚੇਤਾ ਵੀ ਨਹੀਂ ਹੁੰਦਾ। ਜੀਵ ਆਪਣੇ ਕੰਮਕਾਰਾਂ ਦੇ ਵਿੱਚ ਬਿਜ਼ੀ ਹੁੰਦਾ ਹੈ। ਤੇ ਕੁਝ ਗੱਲਾਂ ਐਸੀਆਂ ਵਾਪਰ ਜਾਂਦੀਆਂ ਨੇ ਜਿਹੜੀਆਂ ਸਾਨੂੰ ਨਹੀਂ ਪਤਾ ਤੇ ਮਹਾਰਾਜ ਕਹਿ ਰਹੇ ਵੀ ਉਹ ਸੱਚੇ ਪਾਤਸ਼ਾਹ ਨੂੰ ਪਤਾ ਹੁੰਦਾ ਹੈ। ਜੋ ਮਨ ਚਿੱਤ ਨ ਚੇਤੇ ਸਨ, ਸੋ ਗਾਲੀ ਰੱਬ ਕੀਆਂ। ਜਿਹੜੀਆਂ ਗੱਲਾਂ ਦਾ ਸਾਨੂੰ ਨਹੀਂ ਪਤਾ ਹੁੰਦਾ, ਉਹ ਗੱਲਾਂ ਰੱਬ ਕਰ ਜਾਂਦਾ ਹੈ। ਸ਼ਬਦ ਗਾਇਨ ਕੀਤਾ ਹੈ, "ਏ ਸਰੀਰਾ ਮੇਰਿਆ, ਇਸ ਜੱਗ ਮੇ ਆਏ ਕੇ ਕਿਆ ਤੁਧ ਕਰਮ ਕਮਾਇਆ।" ਇੱਕ ਕਰਮ ਅਸੀਂ ਬੱਚਿਆਂ ਨੂੰ ਪਾਲਦੇ ਹਾਂ, ਆਪਣੀ ਰੋਟੀ ਰੋਜੀ ਦਾ ਪ੍ਰਬੰਧ ਕਰਦੇ ਹਾਂ, ਉਹ ਸਾਰੇ ਕਰਦੇ ਆ। ਬਾਹਰੀ ਤੌਰ ਤੇ ਉਸ ਜੀਵ ਦਾ ਕਈ ਵਾਰ ਇਹ ਭੁਲੇਖਾ ਲੱਗਦਾ ਹੈ ਵੀ ਆਪਣੇ ਕੰਮਕਾਰ 'ਚ ਬਿਜ਼ੀ ਹੈ। ਸਰਦਾਰ ਜਸਵਿੰਦਰ ਸਿੰਘ ਜੀ ਹੋਣੀ ਜਿੱਥੇ ਯੂਨੀਵਰਸਿਟੀ ਦੇ ਵਿੱਚ ਬੱਚਿਆਂ ਨੂੰ ਵਿੱਦਿਆ ਪ੍ਰਦਾਨ ਕਰਦੇ, ਨਾਲ ਪਬਲਿਕ ਦੇ ਵਿੱਚ ਲੋਕਾਂ ਨੂੰ ਖੁਸ਼ੀਆਂ ਵੰਡਦੇ, ਲੋਕਾਂ ਨੂੰ ਹਸਾਉਣਾ। ਰਵਾਉਣ ਦੀ ਕਿਹੜੀ ਗੱਲ ਹੈ, ਇੱਕ ਮਿੰਟ ਲੱਗਦਾ ਕਿਸੇ ਨੂੰ ਰਵਾ ਦਿਓ। ਕਿਸੇ ਨੂੰ ਖੁਸ਼ ਕਰਨਾ ਬੜੀ ਵੱਡੀ ਕਲਾ ਹੁੰਦੀ ਹੈ। ਇਹ ਉਹਨਾਂ ਦੀ ਬਾਹਰੀ ਤੁਸੀਂ ਦੇਖੇ ਹੋਣਗੇ ਕਿ ਤੁਹਾਨੂੰ ਹਸਾਉਂਦੇ ਨੇ। ਮੇਰੇ ਨਾਲ ਬੜਾ ਪਿਆਰ ਸੀ, ਫੋਨ ਦੇ ਉੱਪਰ ਅਕਸਰ ਬਾਤ ਹੁੰਦੀ ਰਹਿੰਦੀ ਸੀ। ਜਦੋਂ ਦਿਲ ਕਰਦਾ ਘਰ ਵੀ ਆ ਜਾਂਦੇ ਸੀ ਤੇ ਕਹਿਣਾ, "ਭਾਈ ਸਾਹਿਬ, ਮੈਨੂੰ ਸ਼ਬਦ ਸੁਣਾਓ, ਮੈਨੂੰ ਕੀਰਤਨ ਸੁਣਾਓ, ਮੈਨੂੰ ਘਰੇ ਆ ਕੇ ਕੀਰਤਨ ਸੁਣਾਓ।" ਯੂਨੀਵਰਸਿਟੀ ਦੇ ਵਿੱਚ ਕੋਈ ਪ੍ਰੋਗਰਾਮ ਹੋਣਾ ਤਾਂ ਵੀ ਕਹਿਣਾ, "ਭਾਈ ਸਾਹਿਬ ਜੀ, ਤੁਸੀਂ ਆ ਕੇ ਕੀਰਤਨ ਸੁਣਾਓ।" ਕੀਰਤਨ ਦੇ ਨਾਲ, ਬਾਣੀ ਦੇ ਨਾਲ ਉਹਨਾਂ ਦਾ ਬਹੁਤ ਨੇਹੁ ਸੀ। ਜਿਹੜੇ ਉਹਨਾਂ ਦੇ ਨਿਕਟਵਰਤੀ ਨੇ, ਉਹਨਾਂ ਨੂੰ ਪਤਾ ਹੈ ਕਿ ਉਹ ਕੀਰਤਨ ਦੇ ਨਾਲ ਤੇ ਗੁਰੂ ਦੇ ਨਾਲ, ਬਾਣੀ ਦੇ ਨਾਲ ਕਿੰਨਾ ਪਿਆਰ ਕਰਦੇ ਸੀ।
ਇੱਥੋਂ ਤੱਕ ਕਿ ਉਹ ਕਈ ਵਾਰ ਜੇ ਸਾਡੇ ਘਰਾਂ 'ਚ ਵੀ ਆਏ ਤੇ ਉੱਥੇ ਵੀ ਕੋਈ ਨਾ ਕੋਈ ਹਾਸੇ ਵਾਲੀ ਗੱਲ ਕਰ ਜਾਂਦੇ ਸੀ। ਮੈਂ ਘਰ ਨਹੀਂ ਸੀ ਤੇ ਭੱਲਾ ਸਾਹਿਬ ਜਦੋਂ ਬੇਟੀ ਦੇ ਵਿਆਹ ਦੇ ਵਿੱਚ ਕਾਰਡ ਦੇਣ ਆਏ ਘਰੇ, ਮੈਂ ਘਰ ਨਹੀਂ ਸੀ, ਮੇਰੀ ਵਾਈਫ ਘਰੇ ਸੀ। ਤੋ ਸਹਿ ਸੁਭਾਅ ਹੁੰਦੇ ਆ, ਕਹਿੰਦੇ ਜੀ ਕਿੱਥੇ ਆ ਭੱਲਾ ਸਾਹਿਬ? ਜਾ ਕੇ ਕਹਿੰਦੇ। ਤੋ ਸਾਡੀ ਵਾਈਫ ਦਾ ਸੁਭਾਅ ਜਿਵੇਂ ਦੁਨੀਆ ਕਹਿੰਦੀ ਵੀ ਭਾਈ ਸਾਹਿਬ, ਉਹ ਕਹਿੰਦੀ ਭਾਈ ਸਾਹਿਬ ਘਰੇ ਨਹੀਂ ਗੇ। ਤੇ ਭੱਲਾ ਸਾਹਿਬ ਅੱਗੋਂ ਹੱਸ ਕੇ ਕਹਿੰਦੇ, ਭਾਈ ਸਾਹਿਬ ਸਾਡੇ ਆ, ਤੁਹਾਡੇ ਥੋੜ੍ਹੇ ਆ। ਵਾਈਫ ਨੂੰ ਮੇਰੀ ਨੂੰ ਕਹਿੰਦੇ ਤੇਰੇ ਭਾਈ ਸਾਹਿਬ ਥੋੜ੍ਹੇ ਆ, ਮੇਰੇ ਭਾਈ ਸਾਹਿਬ ਆ, ਸਾਡੇ ਭਾਈ ਸਾਹਿਬ। ਮਤਲਬ ਹਰ ਗੱਲ ਦੇ ਵਿੱਚੋਂ ਉਹਨਾਂ ਨੇ ਕਿਸੇ ਨੂੰ ਕਿਸੇ ਗੱਲ ਦੇ ਵਿੱਚੋਂ ਹਸਾ ਕੇ ਜਾਣਾ। ਉਹ ਅੱਜ ਵੀ ਮੈਨੂੰ ਚੇਤਾ ਹੈ। ਤੇ ਜਦੋਂ ਮੇਰੀ ਫੋਨ ਤੇ ਕਿਤੇ ਗੱਲ ਹੋਣੀ ਤੇ ਮੈਨੂੰ ਉਹਨਾਂ ਨੇ ਸੁਣਾਉਣੀ। ਸੋ ਅੱਜ ਵੀ ਉਹਨਾਂ ਦੀਆਂ ਯਾਦਾਂ ਜਿਹੜੀਆਂ ਉਹ ਤਾਜ਼ੀਆਂ ਨੇ। ਪੰਚਮ ਪਾਤਸ਼ਾਹ ਦਾ ਬੜਾ ਪਿਆਰਾ ਸ਼ਬਦ ਹੈ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ, ਹੰਪੀ ਵੰਜਾਂ ਡੂਮਣੀ ਰੋਵਾਂ ਝੀਣੀ ਬਾਣ। ਭਈ ਪਿਆਰਾ ਮਿੱਤਰ ਹੋਵੇ, ਬਹੁਤ ਪ੍ਰੇਮ ਹੋਵੇ ਤੇ ਦੁਨੀਆ ਤੋਂ ਚਲਾ ਜਾਵੇ, ਇੰਨੀ ਦੂਰ ਚਲਾ ਜਾਵੇ ਜਿੱਥੋਂ ਆਉਣਾ ਨਹੀਂ, ਭਈ ਇਹ ਕਿਵੇਂ ਹੋ ਸਕਦਾ ਅੱਖਾਂ 'ਚ ਪਾਣੀ ਨਾ ਆਵੇ। ਉਹਦੀ ਯਾਦ ਵਿੱਚ ਨਿੰਮਾ ਨਿੰਮਾ ਰੋਣਾ ਵੀ ਨਿਕਲਦਾ। ਪਿਆਰਾ ਚਲਾ ਗਿਆ ਹੋਵੇ, ਅੱਖਾਂ 'ਚ ਪਾਣੀ ਨਾ ਆਵੇ, ਇਹ ਕਿਵੇਂ ਹੋ ਸਕਦਾ? ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ, ਹੰਪੀ ਵੰਜਾਂ ਡੋਮਣੀ ਰੋਵਾਂ ਝੀਣੀ ਬਾਣ। ਕਹਿੰਦੇ ਮੇਰਾ ਹੌਲੀ ਹੌਲੀ ਰੋਣਾ ਨਿਕਲਦਾ ਕਿ ਮੇਰਾ ਪਿਆਰਾ ਮੇਰੇ ਕੋਲੋਂ ਦੂਰ ਚਲਾ ਗਿਆ। ਪਤਾ ਇਹ ਵੀ ਹੈ ਵੀ ਚਲੇ ਅਸੀਂ ਵੀ ਜਾਣਾ। ਤੇ ਸੱਚੇ ਪਾਤਸ਼ਾਹ ਪੰਚਮ ਪਾਤਸ਼ਾਹ ਇਹ ਸਾਨੂੰ ਸੋਝੀ ਦੇ ਰਹੇ ਨੇ, ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਨਾ ਹੋਲਾ। ਕਹਿੰਦੇ ਜਵਾਨੀ ਵਿੱਚ ਉਸ ਪ੍ਰਮਾਤਮਾ ਨੂੰ ਯਾਦ ਕਰ ਲੈ, ਨਹੀਂ ਤੇ ਭਇਆ ਪੁਰਾਣਾ ਚੋਲਾ। ਜਦੋਂ ਬਜ਼ੁਰਗ ਹੋ ਜਾਂਦਾ ਬੰਦਾ, ਸਰੀਰ ਬੁੱਢਾ ਹੋ ਜਾਂਦਾ, ਭਇਆ ਪੁਰਾਣਾ ਚੋਲਾ, ਥੱਕ ਜਾਂਦਾ ਹੈ। ਫਿਰ ਵਾਹਿਗੁਰੂ ਵੀ ਮੂੰਹ ਚੋਂ ਨਿਕਲਦਾ ਨਹੀਂ, ਕਹਿਣਾ ਕੁਝ ਹੁੰਦਾ ਨਿਕਲਦਾ ਕੁਝ। ਮਹਾਰਾਜ ਕਹਿੰਦੇ ਇਸ ਜਵਾਨੀ ਦੇ ਵਿੱਚ ਜਪ ਲਿਆ ਕਰ ਸਤਨਾਮ ਸ੍ਰੀ ਵਾਹਿਗੁਰੂ। ਭੱਲਾ ਸਾਹਿਬ ਉਹਨਾਂ ਕੋਲੋਂ ਜਦੋਂ ਵੀ ਕੋਈ ਫੁਰਸਤ ਦੇ ਟਾਈਮ ਹੁੰਦੇ ਸੀ, ਉਸ ਜਿੱਥੇ ਸਾਨੂੰ ਕੀਰਤਨੀਆਂ ਨੂੰ ਫੋਨ ਕਰਦੇ ਹੋ ਸਕਦਾ ਹੋਰਨਾਂ ਨੂੰ ਵੀ ਕਰਦੇ ਹੋਣ, ਲੇਕਿਨ ਉਹਨਾਂ ਦਾ ਕੀਰਤਨ ਦੇ ਨਾਲ, ਬਾਣੀ ਦੇ ਨਾਲ ਜੋ ਅਸੀਂ ਦੇਖਿਆ ਹੈ ਉਹ ਅਸੀਂ ਤੁਹਾਨੂੰ ਦੱਸ ਰਹੇ ਹਾਂ। ਨਹੀਂ ਤੇ ਕਈ ਵਾਰ ਬੰਦੇ ਨੂੰ ਮਿਲੇ ਵੀ ਨਹੀਂ ਹੁੰਦੇ। ਤੇ ਸਾਡੇ ਵਰਗੇ ਭਾਈ ਸਾਹਿਬ ਮਤਲਬ ਉਹਨਾਂ ਦੀਆਂ ਸਟੇਜ ਦੇ ਉੱਪਰੋਂ ਇੰਨੀਆਂ ਕੁ ਸਿਫਤਾਂ, ਇੰਨਾ ਕੁ ਬੋਲ ਜਾਂਦੇ ਨੇ, ਗੁਰਮੁਖ ਪਿਆਰੇ ਬੜਾ ਕੁਝ ਬੋਲ ਦਿੰਦੇ ਨੇ, ਪਰ ਜਿਹੜੀ ਚੀਜ਼ ਦੇਖੀ ਹੁੰਦੀ ਹੈ ਉਹਨਾਂ ਦਾ ਗੁਰਬਾਣੀ ਪ੍ਰਤੀ, ਕੀਰਤਨ ਪ੍ਰਤੀ, ਉਹ ਅਸੀਂ ਤੁਹਾਨੂੰ ਦੱਸਿਆ ਹੈ, ਕਿਉਂਕਿ ਬਾਕੀ ਸਾਰਾ ਕੁਝ ਉਹਨਾਂ ਦੇ ਜੀਵਨ ਬਾਰੇ ਸਾਰਿਆਂ ਨੂੰ ਪਤਾ ਹੈ।